ਮਾਮਲਾ ਇਦਾਂ ਹੈ ਕਿ ਮੇਰਾ ਬ੍ਰਦਰ ਛੋਟਾ ਭਰਾ ਮੇਰੇ ਕੋ ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ ਫੋਟੋਗ੍ਰਾਫੀ ਦਾ ਕੰਮ ਕਰਨ ਵਾਸਤੇ ਉਹ 13 ਤੀਨ ਲੋੜੀ ਵਾਲੇ ਦਿਨ ਭਰਾ ਦਾ ਨਾਮ ਕੀ ਸੀ ਤੇ ਇੱਕ ਨੀ ਟਿਕਟ ਨਾ ਆ ਮੇਰੇ ਭਰਾ ਦਾ ਉਹ 30 ਸਾਲ ਦਾ ਸੀ ਇਹ ਜਲੰਧਰ ਪ੍ਰੋਗਰਾਮ ਨੂੰ ਲਾਉਣ ਗਿਆ ਸੀਗਾ ਜਲੰਧਰ ਤੋਂ ਵਾਪਸ ਆ ਗਿਆ ਕਰੀਬਨ ਕੋਈ 11:44 ਮਿੰਟ ਤੇ ਮੈਂ ਜਦੋਂ ਫੋਨ ਲਾਇਆ ਉਹਦਾ ਫੋਨ ਬੰਦ ਆਉਂਦਾ ਸੀ ਅਗਲੇ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਵੀ ਉੱਥੋਂ ਜਲੰਧਰ ਤੋਂ ਉਹ ਚੱਲ ਪਿਆ ਸੀਗਾ ਤੇ ਉਸ ਦਿਨ ਰਾਤ ਅਸੀਂ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਰਿਪੋਰਟ ਲਿਖਾਈ ਆਪਣੇ ਸੁਲਤਾਨਪੁਰ ਥਾਣੇ ਜਾ ਕੇ ਵੀ ਹੋਰ ਜੋ ਜੋ ਕਰ ਸਕਦੇ ਸੀਗੇ ਸਾਰੀਆਂ ਗੱਲਾਂ ਵੀ ਸਾਡਾ ਮਤਲਬ ਲੱਭ ਨਹੀਂ ਰਿਹਾ ਤੇ ਇਵਨ ਮੈਂ ਜਲੰਧਰ ਵੀ ਜਾ ਕੇ ਰਿਪੋਰਟ ਲਿਖਾ ਕੇ ਆਇਆ ਅਸੀਂ ਹਸਪੀਟਲ ਦੇ ਵਿੱਚ ਵੀ ਪਤਾ ਕਰਵਾਇਆ ਜਲੰਧਰ ਵੀ ਪਤਾ ਕਰਵਾਇਆ ਉਥੇ ਵੀ ਸਾਡਾ ਬੱਧਾ ਗਿਆ ਤੇ ਇਹਨਾਂ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸਾਡੇ ਬਾਰੇ ਅੱਜ ਸਵੇਰੇ ਮੈਨੂੰ ਇਥੇ ਸ਼ੇਖਪੁਰ ਤੋਂ ਰਾਹੁਲ ਪਾਦੀਆ ਕੌਂਸਲਰ ਆ ਉਹਨਾਂ ਦਾ ਫੋਨ ਆਇਆ ਵੀ ਜਿਹੜੀ ਇਹ ਫੋਟੋ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਵੀ ਜਿਹੜੀ ਲਾਸ਼ ਆਇਆ ਇਹਨਾਂ ਨੂੰ ਤਾਂ ਮੈਂ ਐਂਬੂਲੈਂਸ ਚ ਪਾਇਆ ਆ 13 ਤਰੀਕ ਨੂੰ ਰਾਤ ਨੂੰ 12:05 ਬੀਜੇ ਆਸ-ਪਾਸ ਤੇ ਉਸ ਚੀਜ਼ ਦੀ ਹਸਪਤਾਲ ਦੇ ਕੋਲੋਂ ਕੋਈ ਇਤਲਾ ਨਾ ਦਿੱਤੀ ਗਈ ਥਾਣੇ ਦੇ ਵਿੱਚ ਤੇ ਨਾ ਹੀ ਕੋਈ ਹੋਰ ਕੋਈ ਕਰ ਵੀ ਕੀਤੀ ਦੀ ਅਸੀਂ ਗੱਲ ਸਾਰਾ ਟਾਈਮ ਖੜੇ ਹੁੰਦੇ ਰਹੇ ਆ ਇਵਨ ਅਸੀਂ ਸਵੇਰੇ 7:00 ਬੀਜੇ 35 40 ਮਿੰਟ ਤੇ ਪਹੁੰਚੇ ਹੋਵਾਂਗੇ ਸਰਕਾਰੀ ਹਸਪਤਾਲ ਜਿੱਥੇ ਡਾਕਟਰ ਸਾਨੂੰ ਦੱਸਦਾ ਆ ਕਿ ਲੋੜੀ ਦਾ ਫੰਕਸ਼ਨ ਸੀਗਾ ਲੋੜੀ ਵਾਲੇ ਦਿਨ ਰਸ਼ ਬਹੁਤ ਸੀਗਾ ਉਸ ਰਸ਼ ਦੇ ਦੌਰਾਨ ਸਾਡੇ ਕੋਲੋਂ ਸ਼ਹਿਰ ਇਤਲਾ ਨਹੀਂ ਕਰ ਹੋਈ ਤੇ ਅਸੀਂ ਹੁਣ ਭੇਜੀ ਆ ਜਿਹੜੀ ਪੁਲਿਸ ਵਾਲਿਆਂ ਕੋਲ ਇਤਲਾਹ ਵੀ ਰਿਸੀਵਿੰਗ ਹੋਈ ਆ ਉਹ 9:32 ਮਿੰਟ ਦੀ ਹੋਈ ਆ ਮੈਨੂੰ ਨਾਰਦ ਮੇਦਰ ਭਰਾ ਦੀ ਕਿੰਨੀ ਤਰੀਕ ਦੀ ਅੱਜ ਦੀ 15 ਤਰੀਕ ਦੀ 15 ਤਰੀਕ ਨੂੰ 9:32 ਮਿੰਟ ਇਹਨਾਂ ਕੋਲ ਪਹੁੰਚੀ ਹੈ ਤੇ ਮੈਨੂੰ ਨਹੀਂ ਪਤਾ ਮੇਰਾ ਭਰਾ ਕਿਸ ਹਾਲਾਤ ਚ ਸੀਗਾ ਅਸੀਂ ਪੂਰਾ ਦਿਨ ਖੱਜਲ ਹੋਈ ਲੱਭਦੇ ਫਿਰੇ ਕਿਤੋਂ ਸਾਨੂੰ ਉਹਦੀ ਕੋਈ ਖ਼ਬਰ ਪਤਾ ਨਹੀਂ ਲੱਗੀ ਅੱਛਾ ਜਦੋਂ ਜਲੰਧਰੋਂ ਫੰਕਸ਼ਨ ਨਾਲ ਜੇ ਸੀਗੇ ਲਾ ਕੇ ਆਏ ਉਹ ਕਿਹਦੇ ਤੇ ਸੀਗੇ ਮੋਟਰਸਾਈਕਲ ਮੋਟਰਸਾਈਕਲ ਤੇ ਸੀਗੇ ਕੱਲੇ ਸੀਗੇ ਹਾਂਜੀ ਆਮ ਤੌਰ ਤੇ ਜਾਂਦੇ ਨੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਤੇ ਆਉਣਾ ਜਾਣਾ ਲੱਗਾ ਹੀ ਰਹਿੰਦਾ ਨਹੀਂ ਤੁਹਾਡੀ ਫੋਨ ਤੇ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ ਫੋਨ ਤੇ ਹਜੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਉੱਥੋਂ ਜਲੰਧਰ ਤੁਰਨ ਤੋਂ ਪਹਿਲਾਂ ਕੋਈ ਨਹੀਂ ਸਾਡੀ ਉਹਨਾਂ ਨਾਲ ਕੋਈ ਗੱਲ ਕਰਕੇ ਕਿਉਂਕਿ ਉਹਦਾ ਫੋਨ ਜਦੋਂ ਸਵਿਚ ਆਫ ਵੀ ਆਇਆ ਮੈਂ ਪੌਣੇ 12 ਵਜੇ ਫੋਨ ਕੀਤਾ ਜਿਹਨੂੰ ਤੇ ਸਾਨੂੰ ਸੀ ਕਿ ਉੱਥੇ ਰੁਕਿਆ ਹੋਊਗਾ ਪਰ ਜਦੋਂ ਅਸੀਂ ਫੋਨ ਲਾ ਕੇ ਪੁੱਛਿਆ ਵੀ ਤੁਹਾਡੇ ਕੋਲ ਆਇਆ ਸੀ ਕਿ ਕਿੱਥੇ ਆ ਹੁਣ ਤੇ ਉਹ ਕਹਿਣ ਲੱਗੇ ਵੀ ਸਾਡੇ ਕੋਲ ਚੱਲ ਗਿਆ ਆ ਇੱਥੋਂ ਰੁਕਿਆ ਹੋਇਆ ਵਾ ਇਸ ਲਈ ਅਸੀਂ ਰਾਤੀ ਭੇਜ ਦਿੱਤਾ ਫਿਰ ਸਾਨੂੰ ਪਰੇਸ਼ਾਨੀ ਹੋਈ ਤੇ ਫੇਰ ਹੀ ਅਸੀਂ ਥਾਣੇ ਵਗੈਰਾ ਜਾ ਕੇ ਉੱਥੇ ਰਿਪੋਰਟ ਲਿਖਾਉਣ ਗਏ ਹਾਂ ਅੱਛਾ ਹੁਣ ਤੁਹਾਨੂੰ ਲੱਗਦਾ ਕੀ ਹੈ ਕਿ ਜਿਸ ਤਰ੍ਹਾਂ ਜਿਸ ਹਾਲਤ ਦੇ ਵਿੱਚ ਜਿਹੜੇ ਆ ਰਾਹੁਲ ਦੀ ਗੱਲ ਕਰ ਰਹੇ ਹੋ ਉਹ ਰਾਹੁਲ ਜੀ ਦੇ ਦੱਸਣ ਦੇ ਅਨੁਸਾਰ ਉਹਦੇ ਸਾਹ ਉਸ ਟਾਈਮ ਤੇ ਚੱਲਦੇ ਸੀ ਜਦੋਂ ਕਿ ਜਦੋਂ ਹੁਣ ਹਸਪਤਲ ਪੁੱਛ ਪਹੁੰਚਿਆ ਹਸਪਤਲ ਵਾਲੇ ਕੁਝ ਹੋਰ ਹੀ ਦੱਸਦੇ ਆ ਮੈਨੂੰ ਨਹੀਂ ਪਤਾ ਵੀ ਉਹਦੀ ਹਾਲਤ ਗੰਭੀਰ ਸੀ ਕੀ ਡੀਪੀ ਸੀ ਪਰ ਇੱਥੇ ਕੋਈ ਜਾਂਚ ਪਰਤਾਲ ਮੇਰੇ ਹਿਸਾਬ ਨਾਲ ਨਹੀਂ ਤੁਹਾਡੇ ਅਕੋਰਡਿੰਗ ਵੀ ਐਕਸੀਡੈਂਟ ਆ ਕੀ ਹੋਇਆ ਵਾ ਸਰ ਦੇਖੋ ਹੁਣ ਐਕਸੀਡੈਂਟ ਆ ਜਾਂ ਕੋਈ ਵਾਰਦਾਤ ਆ ਇਸ ਚੀਜ਼ ਦਾ ਤੇ ਪੂਰੀ ਤਰ੍ਹਾਂ ਨਾਲ ਮਤਲਬ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ ਹੈ ਉਹ ਕਹਿੰਦੇ ਵੀ ਅਸੀਂ ਲੱਭਾਂਗੇ ਪਰ ਜਿਸ ਹਿਸਾਬ ਨਾਲ ਦੱਸਿਆ ਜਾ ਰਿਹਾ ਵੀ ਮੋਟਰਸਾਈਕਲ ਸਾਈਡ ਤੇ ਖੜਾ ਸੀਗਾ ਮੁੰਡਾ ਡਿੱਗਾ ਹੋਇਆ ਸੀਗਾ ਤੇ ਮੁੰਡੇ ਦੇ ਜਿਹੜੇ ਕੱਟ ਆ ਉਹਦੇ ਕੋਈ ਡਿੱਗਣ ਦੇ ਨਿਸ਼ਾਨ ਨਹੀਂ ਆ ਜਾਂ ਕੋਈ ਸਕ੍ਰੈਚਸ ਨਹੀਂ ਆ ਉਸ ਹੱਬ ਨਾਲ ਸੰਤੋ ਸ਼ੱਕ ਪਿੰਦਾ ਵਾ ਕਿ ਇਹ ਕੋਈ ਮੋਟਰਸਾਈਕਲ ਦੀ ਰਗੜੀ ਹੋਣੀ ਜਾਈ ਇਹਦੀ ਵਰਦਾ ਦੀ ਜਾਂ ਵਰਦਾ ਤੋਂ ਕੋਈ ਲੱਗਦਾ ਕਿ ਕਿਸੇ ਤੇ ਸ਼ੱਕ ਜਾਂ ਕਿਸੇ ਨਾਲ ਕੋਈ ਸ਼ੱਕ ਨਹੀਂ ਕੋਈ ਇਦਾਂ ਝਗੜੇ ਵਾਲੀ ਗੱਲ ਨਹੀਂ ਸੀ ਮੁੰਡਾ ਸਾਡਾ ਸਿੱਧਾ ਸਾਰ ਕੋਈ ਉਹੋ ਜੀ ਗੱਲਬਾਤ ਹੀ ਨਹੀਂ ਕਦੀ ਵੀ ਕਿਸੇ ਨਾਲ ਨਹੀਂ ਕੋਈ ਸਮਾਨ ਭਾਜੀ ਕੋਈ ਸਮਾਨ ਪੈਸੇ ਜਾਂ ਕੋਈ ਉਹਦਾ ਫੋਨ ਵੀ ਉਹਦੇ ਕੋਲ ਨਹੀਂ ਸੀਗਾ ਨਾ ਹੀ ਉਹਦੇ ਕੋਲ ਉਹਦਾ ਪਾਸਪੋਰਟ ਪੈਸੇ ਕਿੱਥੋਂ ਪੈਸੇ ਲੱਭੇ ਸਿਰਫ ਇੱਕ ਡਰਾਈਵਿੰਗ ਲਾਇਸੈਂਸ ਸਾਨੂੰ ਉੱਥੇ ਉਹਨਾਂ ਨੇ ਦਿਖਾਇਆ ਵਾ ਹਸਪੀਟਲ ਦੇ ਵਿੱਚ ਇਹੀ ਗੱਲ ਦੀ ਸਾਨੂੰ ਜਾਣਕਾਰੀ ਹਾਲ ਤੱਕ ਹੁਣ ਮੰਗ ਕੇ ਗੱਲ ਕਰਦੇ ਹਾਂ ਸਭ ਮੰਨ ਤੇ ਇਹੀ ਕਰਦੇ ਆਂ ਵੀ ਸਾਨੂੰ ਕੋਈ ਬੰਦਾ ਸਾਡਾ ਵਾਪਸ ਨਹੀਂ ਆਉਣਾ ਪਰ ਸਾਨੂੰ ਜ਼ਰੂਰ ਪਤਾ ਲੱਗੇ ਕਿ ਉਹਦਾ ਐਕਸੀਡੈਂਟ ਹੋਇਆ ਜਾਂ ਕੋਈ ਲੁੱਟ ਖੋਹੀ ਹੈ ਤੇ ਉਹਦੇ ਉੱਤੇ ਪੂਰੀ ਪੜਤਾਲ ਕੀਤੀ ਜਾਵੇ ਪਰ ਇਹਦੇ ਵਿੱਚ ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਵਾ ਸੂਲ ਪ੍ਰਸ਼ਾਸਨ ਦੇ ਹਸਪਤਾਲ ਦਾ ਜਿਹੜਾ ਉਹਨਾਂ ਉਹਨਾਂ ਤੋਂ ਬਹੁਤ ਕੁੱਤਾਈ ਕੀਤੀ ਗਈ ਹੈ 13 ਤਰੀਕ ਦਾ ਤੁਹਾਡੇ ਕੋਲ ਬੰਦਾ ਪਹੁੰਚਿਆ ਤੁਸੀਂ 15 ਤਰੀਕ ਨੂੰ ਇਤਲਾ ਕਰ ਰਹੇ ਆ ਪੁਲਿਸ ਸਟੇਸ਼ਨ ਉਹ ਵੀ ਸਾਢੇ ਜਾਨ ਤੋਂ ਬਾਅਦ ਵਿੱਚ ਸਾਨੂੰ ਨਾ ਤੇ ਪੁਲਿਸ ਵਾਲਿਆਂ ਨੇ ਦੱਸਿਆ ਜੀ ਸਾਡਾ ਬੰਦਾ ਕਿੱਥੇ ਆ ਨਾ ਹੀ ਸਾਨੂੰ ਕਿਸੇ ਹਸਪਤਾਲ ਤੋਂ ਪਤਾ ਲੱਗਿਆ ਵੀ ਸਾਡਾ ਬੰਦਾ ਕਿੱਥੇ ਇਹ ਤਾਂ ਅਸੀਂ ਆਪ ਲੱਭਿਆ ਇਹ ਤਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵਰਗੇ ਵੀ ਆ ਦੇ ਤੁਹਾਡੇ ਵਰਗੇ ਵੀ ਆ ਦੇ ਭੇਜਣ ਵਾਸਤੇ ਤੁਹਾਡੇ ਵਰਗੇ ਵੀਰਾਂ ਦੇ ਤੇ ਸ਼ੇਅਰ ਕਰਨ ਦੇ ਉੱਤੇ ਜਾਂ ਪੋਸਟ ਕਰਨ ਦੇ ਉੱਤੇ ਜਾਂ ਨਿਊਜ਼ ਪਾਉਣ ਦੇ ਉੱਤੇ ਫੇਰ ਹੀ ਸਾਨੂੰ ਪਤਾ ਲੱਗਿਆ ਰਾਹੁਲ ਭਾਜੀ ਨੇ ਫੋਟੋ ਦੇਖੀ ਸੋਸ਼ਲ ਮੀਡੀਆ ਦੇ ਉੱਤੇ ਫੇਰੀ ਮੈਨੂੰ ਫੋਨ ਕੀਤਾ ਵੀ ਯਾਰ ਇਸ ਬੰਦੇ ਨੂੰ ਮੈਂ ਅੱਛਾ ਬਰਦਰ ਤਾਂ ਆਇਆ ਸੀ ਪੰਜ ਡਾਇਰੈਕਟ ਸੀ ਪੰਜਾ ਇੱਕੋ 3 ਸਾਲ ਦਾ ਬੱਚਾ ਹੈ ਉਹਦਾ ਇੱਕ ਤੇ ਮਤਲਬ ਬਹੁਤ ਹੀ ਮੰਦਪਾਕੀ ਘਟਨਾ ਆਇਆ ਇਹ ਮੈਂ ਇਹਨਾਂ ਦੇ ਵੱਡੇ ਬਰਦਰ ਉਹਨਾਂ ਨੇ ਦੱਸਿਆ ਤੇ ਤੁਹਾਨੂੰ ਕੀ ਲੱਗਦਾ ਕਿ ਇਹ ਕਿਸੇ ਹਸਪਤਾਲ ਦੀ ਜਿਹੜੀ ਮਲੈਕੀ ਜਿਹੜੀ ਉਹ ਸਾਹਮਣੇ ਆਈ ਆ ਬਿਲਕੁਲ ਰੈਲਿਟੀ ਆ ਭਾਜੀ ਦੇਖੋ ਅਸੀਂ ਸਾਨੂੰ ਸਵੇਰੇ ਇਨਫੋਰਮ ਹੋਇਆ ਜਦੋਂ ਦਪਰ ਹੀ ਨੇ ਦੱਸਿਆ ਵੀ rahul ਭਾਜੀ ਨੇ ਸਾਨੂੰ ਇਹ ਇਨਫੋਰਮ ਕੀਤਾ ਮੇਬੀ ਉਹ ਕਾਉਂਸਲਰ ਨੇ ਉਹਨਾਂ ਨੇ ਹੀ ਉਹਨਾਂ ਨੂੰ ਚੱਕ ਕੇ ਹਸਪਤਲ ਭੇਜਿਆ ਤੇ ਜਿਵੇਂ ਹੀ ਸਾਨੂੰ ਪਤਾ ਲੱਗਾ ਸੀ ਮਤਲਬ ਅੱਧੇ ਘੰਟੇ 20 ਮਿੰਟ ਚ ਸਿਵਲ ਹਸਪਤਲ ਕਪੂਰਪੁਰਲੇ ਪਹੁੰਚ ਗਏ ਸੀ ਡਾਕਟਰ ਪਹਿਲਾਂ ਕਹਿੰਦੇ ਆ ਵੀ ਭਾਜੀ ਅਸੀਂ ਰਾਤ ਨੂੰ ਇਨਫੋਰਮੇਸ਼ਨ ਭੇਜੀ ਹੈ ਜਦ ਕਿ ਜਦੋਂ ਉਥੇ ਪੁਲਿਸ ਆਈ ਹੈ ਪੁਲਿਸ ਨੇ ਸਾਨੂੰ ਜਿਹੜੀ ਇਹ ਸਲਿੱਪਾਂ ਦਿਖਾਈਆਂ ਉਹਨਾਂ ਕਿਸੇ ਦਾ 9:31:32 ਮਿੰਟ ਤੇ ਇਹਨਾਂ ਨੂੰ ਇਨਫੋਰਮੇਸ਼ਨ ਭੇਜੀ ਆ ਉਹਨਾਂ ਨੇ ਮਤਲਬ ਉਹਨਾਂ ਨੇ ਪਹਿਲਾਂ ਇਨਫੋਰਮ ਹੀ ਨਹੀਂ ਕੀਤਾ ਜਦ ਕਿ ਅਸੂਲ ਨੇ ਨਹੀਂ ਹੁੰਦਾ ਆ ਵੀ ਸਿਵਲ ਹਸਪੀਟਲ ਤੇ ਕੋਈ ਵੀ ਇਹੋ ਜਿਹਾ ਕੇਸ ਆਉਂਦਾ ਹੈ ਨਾ ਜਦੋਂ ਵੀ ਅੱਜ ਲੱਗ ਜੂ ਚੱਲ ਜਾਗੇ ਡਿਟੇਲਿੰਗ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਕਿਉਂਕਿ ਬਾਅਦਸ ਨੂੰ ਪਤਾ ਲੱਗ ਸਕੇ ਅਸੀਂ ਤਾਂ 3 ਦਿਨ ਤੋਂ ਧੱਕੇ ਖਾ ਰਹੇ ਆ ਤੁਹਾਨੂੰ ਪਤਾ ਹੀ ਨਹੀਂ ਅਸੀਂ ਜਲੰਧਰ ਵੀ ਰਿਪੋਰਟ ਲਗਾ ਕੇ ਆਏ ਆ ਸੁਲਤਾਨਪੁਰ ਵੀ ਲਗਾਈ ਆ ਤੇ ਜਿਹੜਾ ਪੇਂਡ ਲੱਗੇ ਪੈਂਦਾ ਹੈ ਆਸੀ ਆਪਸੀਂ ਉੱਥੇ ਵੀ ਰਿਪੋਰਟ ਲਿਖਾ ਕੇ ਆਏ ਆ ਰਾਤੀ 12 1 ਵਜੇ ਜਾ ਕੇ ਵੀ ਸ਼ਾਇਦ ਕਿਤੇ ਉਹ ਬੰਦੇ ਦਾ ਸਾਨੂੰ ਪਤਾ ਲੱਗ ਸਕਦਾ ਜਦ ਕਿ ਇਹਨਾਂ ਨੇ ਉਦੋਂ ਜੇ ਉਹਦੀ ਦੇਰ ਜੋ ਲਾਇਸੈਂਸ ਕੱਢਿਆ ਹੋਇਆ ਇਹ ਪਹਿਲਾਂ ਵੀ ਦੇਖ ਸਕਦੇ ਸੀ ਸਾਨੂੰ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰਦੇ ਪੁਲਿਸ ਸਾਨੂੰ ਦੱਸ ਦਿੰਦੀ ਅਸੀਂ ਜੋ ਜਲੰਧਰ ਗਏ ਆ ਉਹ ਕਹਿੰਦੇ ਭਾਜੀ ਸਾਡੇ ਕੋਲ ਹਜੇ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ ਉਹ ਜੀ ਇਹ ਕਿੰਨਾ ਐਕਸੀਡੈਂਟ ਹੋਇਆ ਇਹ ਫੋਟੋਗ੍ਰਾਫੀ ਦਾ ਕੰਮ ਕਰਦਾ ਸੀਗਾ ਜਿਆਮਾ ਸ਼ਾਦੀਆਂ ਵਿੱਚ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ ਅਕਸਰ ਲੇਟ ਆਉਂਦਾ ਰਹਿੰਦਾ ਸੀਗਾ दारू ਨਹੀਂ ਪੀਂਦਾ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਮੁੰਡਾ ਬੜਾ ਸਾਊ ਦੀਵਾ ਮੁੰਡਾ ਆ ਤੇ ਲੇਟ ਨਾਈਟ ਆਉਂਦਾ ਰਹਿੰਦਾ ਸੀ ਸਾਨੂੰ ਵੀ ਸੀਗਾ ਵੀ ਕੋਈ ਨਹੀਂ ਅੱਜ ਵੀ ਰਾਤ ਨੂੰ ਆ ਜਾਊ ਸ਼ਾਮ ਤੱਕ ਨੂੰ ਕੋਈ ਸ਼ੱਕ ਕਰਦਾ ਕਿ ਇਹ ਐਕਸੀਡੈਂਟ ਆ ਜਾਂ ਮਰਜ਼ੀ ਐਕਸੀਡੈਂਟ ਕੋਈ ਲੱਗਦਾ ਨਹੀਂ ਕਿਉਂਕਿ ਅਸੀਂ ਉੱਥੇ ਦੇਖ ਕੇ ਆਏ ਆ ਮੌਕਾ ਹੀ ਵਾਰਦਾ ਦੇ ਉੱਤੇ ਵੀ ਲੱਗਦਾ ਇਹ ਵੀ ਉਹਦੇ ਨਾਲ ਲੁੱਟ ਖੋਹ ਹੋਈ ਆ ਉਹਦੇ ਸੱਟਾਂ ਮਾਰੀਆਂ ਗਈਆਂ ਉਹਦੇ ਨਾਲ ਹੀ ਉਹਦੀ ਡੈਥ ਹੋਈ ਜੀ ਐਕਸੀਡੈਂਟ ਵਾਲਾ ਹਸਾਬ ਕੋਈ ਲੱਗ ਮੰਗ ਕੀ ਕਰਦੇ ਮੰਗ ਇਨਸਾਫ ਦੀ ਹੈ ਵੀ ਜਿਨ੍ਹਾਂ ਨੇ ਲੁੱਟਾਂ ਖੋਹਾਂ ਕੀਤੀਆਂ ਵੈਸੇ ਤੋਂ ਲੁੱਟਾਂ ਖੋਹ ਤੁਹਾਨੂੰ ਸਾਰਿਆਂ ਨੂੰ ਪਤਾ ਸਮਾਜ ਵਿੱਚ ਕਿੰਨੀਆਂ ਵਧੀਆਂ ਹੋ ਗਈਆਂ ਵੀ ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ ਮੈਨੂੰ ਲੱਗਦਾ ਵੀ ਪੁਲਿਸ ਕੋਲ ਸਰਸਰ ਨੂੰ ਥੋੜਾ ਜਿਆ ਸਖਤੀ ਨਾਲ ਇੱਥੇ ਕੰਮ ਕਰਨਾ ਚਾਹੀਦਾ ਠੀਕ ਇਹ ਮਾਮਲਾ ਸਾਰਾ ਜਿਹੜਾ ਵਾ ਸੁਲਤਾਨਪੁਰ ਦੇ ਫੋਟੋਗ੍ਰਾਫਰ ਸੀਗਾ ਤੇ ਪਿੱਛੇ ਜੇ ਘਰ ਦੇ ਉਹਦੀ ਮਿਸਿੰਗ ਰਿਪੋਰਟ ਵੀ ਲਿਖਾਈ ਗਈ ਸੋਸ਼ਲ ਮੀਡੀਆ ਵਗੈਰਾ ਤੇ ਵੀ ਪਾਸਾ ਤੇ ਕੋਲੇ ਅੱਜ ਇੱਕ ਸਵੇਰੇ ਹਸਪਤਾਲ ਦੇ ਵਿੱਚ ਐਂਟੀਮੇਸ਼ਨ ਆਈ ਹੈ ਕਿ ਮੌਤਰੀ ਦੇ ਵਿੱਚ ਇੱਕ ਡਾ ਡੋਰੀ ਐ ਤਿਕਸ਼ਿਤ ਸਨ ਆਫ ਇਕਵਾਲ ਲਿਮਿਟਡਲੀ ਅਸੀਂ ਇਸੇ ਤੋਂ ਭੇਜਿਆ ਜਿਹੜੀ ਬੰਦ ਕਾਰਵਾਈ ਹੈ ਜੋ ਰੋਡ ਐਕਸੀਡੈਂਟ ਹੋਇਆ ਤਾਂ ਜੋ ਵੀ ਕਾਰਵਾਈ ਸਾਹਮਣੇ ਹੋਊਗਾ ਕਰਦੇ ਸਪਰਵਰਕ ਮੈਂਬਰ ਕਹਿੰਦੇ ਆ ਕਿ ਸਾਨੂੰ ਸ਼ੱਕ ਹੈ ਕਿ ਇਹਨੂੰ ਮਰਡਰ ਕੀਤਾ ਗਿਆ ਹੈ ਜੋ ਵੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਊਗਾ ਅਸੀਂ ਵਿੱਚ ਫਾਈਲ ਕਰਦੇ ਕਿ ਇਹਨਾਂ ਨੂੰ ਇਹੀ ਲੱਗਦਾ ਕਿ ਲੁੱਟਖੋ ਕੀਤੀ ਗਈ ਹੈ ਤੇ ਚਲੋ ਅਸੀਂ ਦੇਖਦੇ ਹਾਂ ਜੀ ਉਹਦੇ ਬਾਰੇ ਅਸੀਂ ਭੇਜਿਆ ਐਸਐਸ ਵੀ ਕਾਰਵਾਈ ਕਰ ਰਹੇ ਹਾਂ ਠੀਕ ਹੈ ਟਵਾਰਡ ਮੇ ਵਜੂਗਾ ਫਰਜ਼ਤ ਉਹ ਕੋਲ ਸਾਹਮਣੇ ਉਹ ਸਰ ਇਸ ਮਾਮਲੇ ਦੇ ਵਿੱਚ ਕੁਝ ਉਸ ਜਗ੍ਹਾ ਦੇ ਆਸ-ਪਾਸੇ ਦੇ ਕੋਈ ਸੀਸੀਟੀਵੀ ਵੀ ਖਿਲਾਰੇ ਜਾਂਦੇ ਅਸੀਂ ਜੀ ਮੈਂ ਟੀਮ ਲਗਾਈ ਹੈ ਕਿ ਚੈੱਕ ਕਰਨ ਵਾਸਤੇ ਸੀਸੀਟੀਵੀ ਜਦੋਂ ਸਾਨੂੰ ਪਤਾ ਲੱਗ ਜਲਦੀ ਠੀਕ